ਇਹਨਾਂ ਦੇ ਪਾਉਣੇ ਆ, ਇਹਨਾਂ ਨੇ ਕਹਿਣਾ ਹੁੰਦਾ, ਇਹਨਾਂ ਦੇ ਅਸੀਂ ਮੋਹਰ ਲਵਾਉਣੀ ਆ ਤੇ ਉਹ ਕੰਮ ਕਰਦੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੋ ਜਾਣੀ ਹੈ।
ਮਿੰਟੂ ਜਿੱਥੇ ਪਰਿਵਾਰ ਸੁਣਦਾ ਵੇ ਸਤਾਰਾਂ ਹਜ਼ਾਰ ਇੱਕ ਸੇਵਾ ਇਹਨਾਂ ਦੀ। ਬਰਾੜ ਮਿੰਟੂ ਜਿੱਥੇ ਪਰਿਵਾਰ।
ਉਹ ਵੀ ਲਾਈਵ ਜੁੜਿਆ ਹੋਇਆ ਹੈ। ਭਾਈ ਸੰਦੀਪ ਮੰਡਾਰ ਰੌਕੀ, ਸਾਬਕਾ ਸਰਪੰਚ ਸਾਡਾ ਭਾਈ, ਉਹ ਵੀ ਜਿਹੜਾ ਸਾਡਾ ਭਰਾ ਲਾਈਵ ਜੁੜਿਆ ਹੋਇਆ ਹੈ। ਬਹੁਤ ਬਹੁਤ ਧੰਨਵਾਦ। ਤਿੰਨਾਂ ਕੁਸ਼ਤੀਆਂ ਤੋਂ ਬਾਅਦ ਹੁਣ ਬੀ ਪੈਨਲ ਜਿਹੜਾ ਬੀ ਸਕੇਜੂਲ ਦੀਆਂ ਕੁਸ਼ਤੀਆਂ ਚੱਲਣਗੀਆਂ।
ਆ ਸਾਹਮਣੇ ਵੇਖਿਓ।
ਗਿਆਨ ਪਹਿਲਵਾਨ ਕਾਲਾ ਬੱਕਰਾ ਤੇ ਫਰੂਕ ਸ਼ੰਕਰ, ਇਹ ਪਹਿਲਵਾਨ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਜੀ ਵਿਜੇ ਕੁਮਾਰ ਮਡਾਰ।
ਕੀ ਕਹਿਣਾ ਚਾਹੋਗੇ ਅੱਜ ਦੇ ਸ਼ੁਭ ਦਿਹਾੜੇ ਤੇ?
ਪਹਿਲਾਂ ਤੇ ਅੱਜ ਸੰਗਤ ਨੂੰ ਔਰ ਲੱਖ ਬਾਬਾ ਬਾਬਾ ਜੀ, ਜਿੱਥੇ ਹਰ ਸਾਲ ਪੰਜਾਬ ਦੇ ਕੋਨੇ ਕੋਨੇ ਆਉਂਦੇ ਆ, ਭਾਰਤ ਦੇ ਕੁਸ਼ਤੀਆਂ ਹੁੰਦੀਆਂ ਇੱਥੇ। ਕੁਸ਼ਤੀਆਂ ਭਾਰਤ ਦੇਸ਼ ਦਾ ਜਿਹੜਾ ਨਸ਼ਾ ਆ, ਉਹ ਦੂਰ ਕਰਨ ਵਾਸਤੇ, ਭਾਰਤ ਦੇਸ਼ ਦੇ
ਭਾਈ ਗਿਆਨ ਪਹਿਲਵਾਨ ਕਾਲਾ ਬੱਕਰਾ
ਖੁੱਲ੍ਹਾ
ਗਿਆਨ ਪਹਿਲਵਾਨ ਕਾਲਾ ਬੱਕਰਾ, ਫਰੀਦ ਪਹਿਲਵਾਨ ਸ਼ੰਕਰ।
ਅੱਜ ਕੱਲ੍ਹ ਦੇ ਨੌਜਵਾਨ ਬੱਚੇ
ਪ੍ਰਧਾਨ ਜੀ, ਸਾਡਾ ਵੀ ਸਾਡੇ ਕਰਨਾ ਪਲੀਜ਼ ਲੋਕ ਇਹ ਬਹੁਤ ਸਕੂਲ ਤੇ ਨਾਮ ਲੈਂਦੇ ਹੋਏ ਆ ਕਰਨਾ ਜੀ।
ਪਰਿਵਾਰ ਦੇ ਨਾਲ ਜੁੜੋ ਸਭ ਪਰਿਵਾਰ ਵੱਲੋਂ ਲੈ ਕੇ ਆ ਰਿਹਾ ਪਿੰਡ ਦੀ ਪੰਚਾਇਤ ਵੱਲੋਂ ਲੈ ਕੇ
ਗਿਆਨ ਕਰਦਾ ਸਾਹਿਲ ਤੇ ਰੁਪਈਏ ਦੀ ਆਪਣਾ ਕਰ ਸਕਦੇ ਆ ਗਏ।
ਕੋਨੇ ਦੇ ਵਿੱਚ
ਉਹਦੇ ਉੱਪਰ ਆਈਆਂ ਨੇ ਕੁਸ਼ਤੀ ਜਿੰਨੀ ਕੰਟੀਨਿਊ ਕਰਨੀ ਆ, ਇਹ ਪਹਿਲਵਾਨ ਦੇ ਮੋਹਰ ਕਰ ਦਿਓ।
ਨੌਜਵਾਨ ਆ ਰਹੇ।
ਗਿਆਨ ਤੇ ਫਰੀਦ ਲਾਸਟ ਤੋਂ ਨਹੀਂ ਪੰਜਾਬੀ
ਲਾਓ।
ਨਵਾਂ ਸਾਲ ਨਵਾਂ ਸਾਲ ਦੀ ਸ਼ੁਰੂਆਤ ਕੀ ਕਹਿਣਾ ਚਾਹੋਗੇ?
ਗਿਆਨ ਕਰਨਾ ਦੀ ਆਓ ਜਲਦੀ ਨਾਲ। ਅਖਾੜਾ ਕਾਲਾ ਬੱਕਰਾ
ਨਵਾਂ
ਮੈਂ ਹੀ
ਤੇ ਨਾਲ ਫਰੀਦ ਪਹਿਲਵਾਨ ਸ਼ੰਕਰ।
ਪੜੋ ਲਿਖੋ।
ਫਰੀਦ ਫਰੀਦ।
ਜੈ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਬਲਦੇਵ ਰਾਜ ਨਾਭਾ।
ਅੱਜ ਛਿੰਝ ਦਾ ਮਹਾਕੁੰਭ ਲੱਗਾ ਆ, ਕੀ ਕਹਿਣਾ ਚਾਹੋਗੇ?
ਮਹਾਕੁੰਭ ਜੀ ਸਾਡੇ ਬਜ਼ੁਰਗਾਂ ਨੂੰ ਵੀ ਨਹੀਂ ਪਤਾ ਕਦੋਂ ਦਾ ਲੱਗਦਾ ਤੇ ਉਹਦੀ ਪਰੰਪਰਾ ਲਗਾਈ ਜਾਂਦੇ ਆ ਤੇ ਅੱਜ ਵੀ ਇਹ ਉਹ ਨਿਭਾ ਰਹੇ ਆ ਜੀ। ਤੇ ਫਿਰ
ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਬੱਚਿਆਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਤੋਂ ਸਿੱਖਿਆ ਲੈ ਕੇ ਇੰਡੀਆ ਦਾ ਨਾਮ ਰੋਸ਼ਨ ਕਰਨ, ਸਾਡੇ ਕੋਲ ਆਉਣ, ਜੋ ਅਸੀਂ ਸੇਵਾ ਕਰ ਸਕਦੇ ਕਰਾਂਗੇ।
ਹੁਣ ਵੀ ਸਾਡਾ ਧੰਨਵਾਦ ਹੈ ਭਾਈ ਸੰਜੀਵ ਕੁਮਾਰ, ਸੰਜੀਵ ਪੜਾਰ।
ਇਹਨਾਂ ਦੇ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਆ ਸਾਨੂੰ। ਜੋ ਵੀ ਅੱਜ ਇੱਥੇ ਹੋ ਰਿਹਾ, ਇੰਨੇ ਵੱਡੇ ਪ੍ਰਾਈਜ਼ ਦਿੱਤੇ ਜਾ ਰਹੇ ਆ, ਉਹ ਇਹਨਾਂ ਦੇ ਭਰਾਵਾਂ ਵੱਲੋਂ ਦਿੱਤੇ ਜਾ ਰਹੇ ਆ।
ਦੋ ਹਜ਼ਾਰ ਪੱਚੀ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੰਗਤਾਂ ਨੂੰ ਇਹ ਮੈਸੇਜ ਕਰਾਂਗੇ, ਉਹ ਬਸ ਸਾਡੇ ਛੋਟੇ ਬੱਚੇ ਇੱਧਰ ਖੇਡ ਖੇਡ ਜਗਤ ਵੱਲ ਆਉਣ, ਜੋ ਵੀ ਸਾਡੀ ਸੰਸਥਾ ਵੱਲੋਂ ਸੇਵਾ ਹੋਏਗੀ ਅਸੀਂ ਨਿਭਾ- ਨਿਭਾਵਾਂਗੇ।
ਮੇਲਾ ਕਿੰਨੇ ਦਿਨ ਦਾ ਲੱਗਾ?
ਮੇਲਾ ਦੋ ਦਿਨ ਦਾ ਜੀ।
ਐਨ ਆਰ ਆਈ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬਾਹਰ ਤੁਹਾਨੂੰ ਵੇਖ ਰਹੇ ਇਸ ਵੇਲੇ?
ਐਨ ਆਰ ਆਈ ਭਰਾਵਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਹਾਡੇ ਸਿਰ ਤੇ ਅਸੀਂ ਜਿਉਂਦੇ ਆ, ਤੁਹਾਡੇ ਕਰਕੇ ਰੌਣਕ ਹੈ, ਤੁਹਾਡੇ ਕਰਕੇ ਹੀ ਇਹ ਮੇਲੇ ਲੱਗਦੇ ਆ ਤੇ ਲੱਗਦੇ ਰਹਿਣੇ ਆ, ਤੇ ਤੁ- ਤੁਸੀਂ ਸਾਡਾ ਬਹੁਤ ਮਾਣ ਕੀਤਾ।
ਬਹੁਤ ਬਹੁਤ ਮਿਹਰਬਾਨੀ।
ਸਾਡੇ ਇਲਾਕੇ ਦੇ ਬੜੇ ਹਰਮਨ ਪਿਆਰੇ ਨੇਤਾ ਪਵਨ ਟੀਨੂ ਜੀ।
ਰਫੀ ਸ਼ੇਬਾੜੀ, ਕਮਲ ਲਾਡੂਆ।
ਇਹਨਾਂ ਨੇ ਗੁਰਪੁਰ ਸਾਹਿਬ ਦੀ ਸੇਵਾ ਪਾਈ ਕੀਤੀ ਹੈ ਜੀ ਅੱਗੇ।
ਘੁਮਿਆਰੇ ਵਾਲੇ ਆਓ ਜੀ, ਘੁਮਿਆਰੇ ਦੀ ਟੀਮ ਦੇ ਖਿਡਾਰੀ ਖੇਡ ਗਰਾਊਂਡ ਦੇ ਵਿੱਚ ਆ ਜਾਣਗੇ।